ਸਟਾਰਟ। ਦੇਸ਼ ਪੱਧਰ ਉੱਤੇ ਮੈਡੀਕਲ ਦੇ ਖੇਤਰ ਵਿੱਚ ਦਾਖਲਿਆਂ ਲਈ ਹੋਣ ਵਾਲੀ ਯੋਗਤਾ ਪ੍ਰੀਖਿਆ ਭਾਵ ਨੀਟ ਦੇ ਸੈਸ਼ਨ 2024 ਵਿੱਚ ਪੇਪਰ ਲੀਕ ਹੋਣ ਅਤੇ ਨਤੀਜਾ ਤਿਆਰ ਕਰਨ ਵਿੱਚ ਹੋਈਆਂ ਬੇਨਿਯਮੀਆਂ ਦੇ ਦੋਸ਼ਾਂ ਨੂੰ ਲੈ ਕੇ ਦੇਸ਼ ਭਰ ਵਿੱਚ ਵੱਡਾ ਹੰਗਾਮਾ ਹੋ ਰਿਹਾ ਹੈ। ਪਰ ਇਸ ਮਾਮਲੇ ਨੇ ਬਿਨਾਂ ਸ਼ੱਕ ਉਦੋਂ ਇੱਕ ਨਵਾਂ ਮੋੜ ਲੈ ਲਿਆ, ਜਦੋਂ ਕੇਂਦਰੀ ਸਿੱਖਿਆ ਮੰਤਰੀ ਧਰਮੇਂਦਰ ਪ੍ਰਧਾਨ ਨੇ ਇੱਕ ਬਿਆਨ ਰਾਹੀਂ ਨਾ ਸਿਰਫ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ, ਸਗੋਂ ਉਹਨਾਂ ਨੇ ਕੌਮੀ ਪ੍ਰੀਖਿਆ ਏਜੰਸੀ ਨੂੰ ਪੂਰੀ ਤਰ੍ਹਾਂ ਇੱਕ ਪ੍ਰਮਾਣਿਕ ਅਤੇ ਵਕਾਰੀ ਏਜੰਸੀ ਕਰਾਰ ਦਿੰਦਿਆਂ ਕਿਹਾ ਕਿ ਪੇਪਰ ਲੀਕ ਨੂੰ ਲੈ ਕੇ ਅਜੇ ਤੱਕ ਕੋਈ ਪੱਕਾ ਸਬੂਤ ਸਾਹਮਣੇ ਨਹੀਂ ਆਇਆ ਡੰਡੀ। ਇਸ ਦੇ ਉਲਟ ਸਰਵਉੱਚ ਅਦਾਲਤ ਨੇ ਇਸ ਵਿਵਾਦ ਦੀ ਸੁਣਵਾਈ ਕਰਦਿਆਂ ਬੇਨਿਯਮੀਆਂ ਹੋਣ ਦੀ ਗੱਲ ਮੰਨੀ ਹੈ ਅਤੇ ਸਰਕਾਰ ਵੱਲੋਂ ਖੁਦ ਇਸ ਮਾਮਲੇ ਦੀ ਜਾਂਚ ਲਈ ਬਣਾਈ ਕਮੇਟੀ ਦੀ ਰਿਪੋਰਟ ਦੇ ਆਧਾਰ ਉੱਤੇ 1563 ਅਜਿਹੇ ਵਿਦਿਆਰਥੀਆਂ ਦੇ ਨਤੀਜੇ ਰੱਦ ਕਰਨ ਨੂੰ ਸਹੀ ਕਰਾਰ ਦਿੱਤਾ ਹੈ, ਜਿਨ੍ਹਾਂ ਨੂੰ ਕੁਝ ਸੈਂਟਰਾਂ ਵਿੱਚ ਉਹਨਾਂ ਦਾ ਸਮਾਂ ਖਰਾਬ ਹੋਣ ਨੂੰ ਆਧਾਰ ਬਣਾ ਕੇ ਗ੍ਰੇਸ ਅੰਕ ਦਿੱਤੇ ਗਏ ਸਨ ਡੰਡੀ। ਅਜਿਹੇ ਵਿਦਿਆਰਥੀਆਂ ਨੂੰ ਮੁੜ ਟੈਸਟ ਦੇਣਾ ਪਵੇਗਾ ਜਾਂ ਗ੍ਰੇਸ ਅੰਕਾਂ ਤੋਂ ਬਿਨਾਂ ਬਣੇ ਨਤੀਜੇ ਨੂੰ ਸਵੀਕਾਰਨਾ ਪਵੇਗਾ ਡੰਡੀ। ਇਸ ਟੈਸਟ ਵਿੱਚ 67 ਵਿਦਿਆਰਥੀਆਂ ਦੇ 100% ਨੰਬਰ ਆਉਣ ਨਾਲ ਵੀ ਸ਼ੰਕਾ ਵਧੀ ਸੀ ਡੰਡੀ। ਦੇਸ਼ ਭਰ ਵਿੱਚ ਇਸ ਪ੍ਰੀਖਿਆ ਵਿੱਚ ਸਟਾਰਟ 23 ਲੱਖ ਤੋਂ ਵੱਧ ਨੌਜਵਾਨਾਂ ਨੇ ਹਿੱਸਾ ਲਿਆ ਸੀ ਡੰਡੀ। ਇਸ ਮੁੱਦੇ ਨੂੰ ਲੈ ਕੇ ਸ਼ੱਕ ਅਤੇ ਸ਼ੰਕਿਆਂ ਦੀ ਆਹਟ ਤਾਂ ਬਹੁਤ ਪਹਿਲਾਂ ਤੋਂ ਮਿਲਣ ਲੱਗੀ ਸੀ ਡੰਡੀ। ਪਹਿਲਾ ਵਿਵਾਦ ਤਾਂ ਉਦੋਂ ਪੈਦਾ ਹੋ ਗਿਆ ਸੀ, ਜਦੋਂ ਰਜਿਸਟ੍ਰੇਸ਼ਨ ਦੀ ਤਰੀਕ ਨੂੰ ਅਚਾਨਕ 7 ਦਿਨ ਲਈ ਵਧਾ ਕੇ ਇੱਕ ਹੀ ਦਿਨ ਵਿੱਚ ਨਵੀਂ ਰਜਿਸਟ੍ਰੇਸ਼ਨ ਕਰ ਲਈ ਗਈ ਸੀ ਡੰਡੀ। ਝਾਰਖੰਡ ਸੂਬੇ ਦੇ ਇੱਕ ਹੀ ਪ੍ਰੀਖਿਆ ਕੇਂਦਰ ਦੇ ਅੱਠ ਵਿਦਿਆਰਥੀਆਂ ਦੇ 100% ਅੰਕ ਆਉਣਾ ਅਤੇ ਕਈ ਹੋਰਾਂ ਦੇ 720 ਵਿੱਚੋਂ 716 ਅਤੇ 719 ਅੰਕ ਆਉਣਾ ਸਿਰਫ਼ ਕੋਈ ਚਮਤਕਾਰ ਜਾਂ ਸੰਯੋਗ ਨਹੀਂ ਹੋ ਸਕਦਾ ਡੰਡੀ। ਇਸ ਤੋਂ ਵੱਧ ਤਰਾਸਦੀ ਦੀ ਗੱਲ ਇਹ ਵੀ ਹੈ ਕਿ ਕੌਮੀ ਪ੍ਰੀਖਿਆ ਏਜੰਸੀ ਵੱਲੋਂ 1563 ਵਿਦਿਆਰਥੀਆਂ ਨੂੰ ਗ੍ਰੇਸ ਅੰਕਾਂ ਨਾਲ ਵੀ ਨਿਵਾਜਿਆ ਗਿਆ ਡੰਡੀ। ਇਹਨਾਂ ਵਿੱਚੋਂ 67 ਉਹ ਪ੍ਰੀਖਿਆਰਥੀ ਵੀ ਸ਼ਾਮਲ ਹਨ, ਜਿਨ੍ਹਾਂ ਨੇ 100% ਅੰਕ ਹਾਸਲ ਕੀਤੇ ਹਨ ਡੰਡੀ। ਬਿਨਾਂ ਸ਼ੱਕ ਇਸ ਦਾ ਪ੍ਰਤੱਖ ਪ੍ਰਭਾਵ ਬਾਕੀ ਉਹਨਾਂ ਲੱਖਾਂ ਪ੍ਰੀਖਿਆਰਥੀਆਂ ਉੱਤੇ ਪਿਆ ਹੈ, ਜੋ ਆਪਣੀ ਯੋਗਤਾ ਅਤੇ ਮਿਹਨਤ ਦੇ ਸ਼ਾਨਦਾਰ ਪ੍ਰਦਰਸ਼ਨ ਦੇ ਬਾਵਜੂਦ ਇਸ ਕੌਮੀ ਪ੍ਰਤੀਯੋਗੀ ਪ੍ਰੀਖਿਆ ਵਿੱਚ ਪਛੜ ਗਏ ਡੰਡੀ। ਵਿਵਾਦ ਵਧਣ ਉੱਤੇ ਦਿੱਤੇ ਗਏ ਗ੍ਰੇਸ ਅੰਕਾਂ ਨੂੰ ਬੇਸ਼ੱਕ ਵਾਪਸ ਲੈ ਲਿਆ ਗਿਆ ਹੈ, ਪਰ ਬਿਹਾਰ, ਗੁਜਰਾਤ ਅਤੇ ਕੁਝ ਹੋਰ ਰਾਜਾਂ ਵਿੱਚ ਸਰਗਰਮ ਪੇਪਰ ਲੀਕ ਮਾਫੀਆ ਦੀ ਇਸ ਸੰਬੰਧੀ ਸਰਗਰਮੀ ਦਾ ਵੀ ਸਖ਼ਤ ਨੋਟਿਸ ਲਿਆ ਜਾਣਾ ਜ਼ਰੂਰੀ ਹੈ ਡੰਡੀ। ਇਹਨਾਂ ਦੋਸ਼ਾਂ ਦੀ ਗੰਭੀਰਤਾ ਨਾਲ ਜਾਂਚ।